ਓਏ ਓਏ, ਲੈ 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 ਪੁੱਤ, ਲੱਤਾਂ ਮਾਰਦਾ ਮੇਰੇ ਤੂੰ, ਖੱਬਲ ਖਾ ਲਾ। ਨਾ ਪੁੱਤਰੀ ਨਾ, ਲੱਤ ਨਹੀਂ ਮਾਰਦੇ ਹੁੰਦੇ, ਸੋਹਣਾ ਪੁੱਤ ਮੇਰਾ। ਪੱਲੀਆਂ ਧੋਣ ਦਾ ਤਾਂ ਆਪਣਾ ਤੇ ਕੀ ਦਿਖਾਵਾਂ ਤੁਹਾਨੂੰ ਬਾਈ। ਦੇਖੋ ਦੋ ਕੱਛੇ ਲੈ ਲੈਂਦਾ ਨਜ਼ਾਰਾ ਲਾਣੇਦਾਰ। ਕਿਉਂ ਚੱਲ ਵੀ ਮੋਟਰ ਪਹੀ ਦੇ ਵਿੱਚ ਰਸਤਾ ਕਰਦੇ ਆ ਠੰਡਾ ਠਾਰ। ਇੱਥੋਂ ਬਾਹਲੀ ਘੱਟ ਲੱਗਦੇ ਜਿਹੜੀ ਮੱਕੀ, ਦੇਖ ਇੱਥੋਂ। ਸਾਰੀ ਮੱਕੀ ਵਧੀਆ ਨਿਕਲ ਆਈ ਬਾਬੇ। This is my cycle, old cycle, motorcycle 2007 model. Bapu is ਆਏਂਗੇ, ਮੋਟਰ ਚਲਾਏਂਗੇ, ਮੱਕੀ ਮੇਂ ਪਾਣੀ ਭਰ ਜਾਏਂਗੇ। ਉਹ ਉੱਥੇ ਤੱਕ ਹੈ ਬਾਈ ਬਾਣ ਆਪਣਾ, ਉਹ ਉੱਥੇ ਤੱਕ, ਉਹ ਉੱਥੇ ਤੱਕ ਆ ਚਰੀ ਹੈ। ਪਾਣੀ ਭਰਤਾ ਪਹੀ ਦੇ ਵਿੱਚ ਵੀ, ਪਹੀ ਤੇ ਰੇਤਾ ਦਬ ਜੂਗਾ, ਰੇਤਾ ਦਬ ਜੂ। ਇਹ ਆਪਣੀ ਮੋਟਰ ਆ ਭਾਈ, ਦੇਖ ਲਓ ਭਾਈ, ਦੇਖ ਲਓ, ਅੰਦਰੋਂ ਦਿਖਾ ਦਿੰਦੇ ਹਾਂ। Motorcycle 2007 model. This is ਮੰਜਾ, ਓਲਡ ਮੰਜਾ। This is ਤੌੜਾ। ਦੇਖੋ ਭਾਈ ਓਏ, ਇਹ ਹੁੰਦਾਗਾ ਆਪਣਾ ਕੰਟਰੋਲਰ, ਕੰਟਰੋਲਰ ਆਟੋਮੈਟਿਕ। ਇਹ ਹੁੰਦੀ ਹੈ ਹਰੀ ਸੁੱਚ, ਪੀਲੀ ਸੁੱਚ, ਲਾਲ ਸੁੱਚ ਬੰਦ ਕਰਨ ਵਾਲੀ, ਐਂ ਦੱਬ ਕੇ। ਇਹ ਹੁੰਦੇ ਨੇ ਗ੍ਰਿਪ। ਇਹ ਹੁੰਦਾ ਲੋਡ ਵਾਲਾ ਮੀਟਰ। ਲਾਈਟ ਹੈਗੀ ਆ 300 ਵੋਲਟ। ਚੜੂੰਗੇ ਹੈਂ ਦਵਾਈਆਂ।
ਓਹੋ। ਐਂ ਕਰ, ਇੱਕ ਤਾਂ ਭਰਨਾ ਤੌੜਾ। ਤੂੰ ਕੀ ਤੌੜਾ ਚੱਕ ਬਸ। ਤੌੜਾ ਚੱਕ ਕੇ ਭਰ ਕੇ ਅੰਦਰ ਧਰ ਦੇ।
ਤੌੜਾ।